ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬੀਤੇ ਦਿਨ ਐਲਾਨੇ ਗਏ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਵਿੱਚ S D ਪੁੱਤਰੀ ਪਾਠਸ਼ਾਲਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਹਦੀਆਬਾਦ ਫਗਵਾੜਾ ਦਾ ਇਸ ਵਾਰ ਦਾ ਨਤੀਜਾ ਸੌ ਫ਼ੀਸਦੀ ਰਿਹਾ ਹੈ। ਇਸ ਦੌਰਾਨ ਸਕੂਲ ਦੇ ਇਕਿਆਸੀ ਬੱਚਿਆਂ ਨੇ ਬਾਰ੍ਹਵੀਂ ਕਲਾਸ ਦੇ ਇਮਤਿਹਾਨ ਦਿੱਤੇ ਸਨ, ਜਿਨ੍ਹਾਂ ਵਿੱਚੋਂ ਸੰਜਨਾ ਨੇ ਪਚਾਨਵੇਂ ਪੁਆਇੰਟ ਅੱਠ ਫ਼ੀਸਦੀ ਅੰਕ ਲੈ ਕੇ ਸਕੂਲ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ, ਜਦਕਿ ਰਵਨੀਤ ਨੇ ਚੁਰਾਨਵੇਂ ਫ਼ੀਸਦੀ ਅੰਕ ਹਾਸਲ ਕਰਕੇ ਦੂਸਰਾ ਅਤੇ ਮਾਨਸੀ ਨੇ ਤਿਰਾਨਵੇਂ ਪੁਆਇੰਟ ਅੱਠ ਫ਼ੀਸਦੀ ਅੰਕ ਹਾਸਲ ਕਰਕੇ ਤੀਸਰਾ ਸਥਾਨ ਹਾਸਲ ਕੀਤਾ, ਜਦਕਿ ਸੱਤ ਬੱਚਿਆਂ ਨੇ ਨੱਬੇ ਫ਼ੀਸਦੀ ਤੋਂ ਉੱਪਰ ਅੰਕ ਹਾਸਲ ਕਰਕੇ ਆਪਣਾ ਤੇ ਆਪਣੇ ਸਕੂਲ ਦਾ ਨਾਂ ਰੌਸ਼ਨ ਕੀਤਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸਕੂਲ ਪ੍ਰਿੰਸੀਪਲ ਰੀਟਾ ਥਾਪਰ ਅਤੇ ਪ੍ਰਬੰਧਕਾਂ ਨੇ ਜਿੱਥੇ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਦਾ ਮੂੰਹ ਮਿੱਠਾ ਕਰਵਾਇਆ, ਉੱਥੇ ਹੀ ਉਹਨਾਂ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਵਧਾਈਆਂ ਦਿੰਦਿਆਂ ਭਵਿੱਖ ਲਈ ਸ਼ੁਭ ਕਾਮਨਾਵਾਂ ਭੇਂਟ ਕੀਤੀਆਂ।
ਜੀ, ਅੱਜ ਸਾਡੇ ਲਈ ਬਹੁਤ ਭਾਗਾਂ ਭਰਿਆ ਦਿਨ ਹੈ। ਕੱਲ੍ਹ ਸ਼ਾਮ ਪਲੱਸ ਟੂ ਦਾ ਰਿਜ਼ਲਟ ਅਨਾਉਂਸ ਹੋਇਆ। ਉਹਦੇ ਵਿੱਚ ਸਾਡੇ ਬੱਚਿਆਂ ਨੇ ਮੱਲਾਂ ਮਾਰੀਆਂ, ਸਾਡੇ ਸਕੂਲ ਦਾ, ਆਪਣੇ ਪੇਰੈਂਟਸ ਦਾ, ਸਾਡੇ ਖੇਤਰ ਦਾ ਨਾਮ ਰੋਸ਼ਨ ਕੀਤਾ ਹੈ। ਫਸਟ ਸਟੂਡੈਂਟ ਜਿਹੜਾ ਹੈ, ਉਸਨੇ ਪਚਾਨਵੇਂ ਪੁਆਇੰਟ ਅੱਠ ਪਰਸੈਂਟ ਮਾਰਕਸ ਲੈ ਕੇ ਪੂਰੇ ਏਰੀਏ ਦਾ ਨਾਮ ਰੋਸ਼ਨ ਕੀਤਾ। ਬੇਟੀ ਦਾ ਨਾਮ ਹੈ ਸੰਜਨਾ, ਡਾਟਰ ਆਫ ਸ਼੍ਰੀ ਜੈ ਪ੍ਰਕਾਸ਼ ਜੀ। ਔਰ second position Ravneet, daughter of Shri Sukhram, ਚੁਰਾਨਵੇਂ ਪਰਸੈਂਟ। ਔਰ third Kumari Mansi, daughter of Shri Amrik Rai, ਤਿਰਾਨਵੇਂ ਪੁਆਇੰਟ ਅੱਠ ਪਰਸੈਂਟ ਮਾਰਕਸ ਲੈ ਕੇ ਉਸ ਬੱਚੇ ਨੇ ਸਕੂਲ ਦੇ ਵਿੱਚ ਤੀਸਰਾ ਸਥਾਨ ਪ੍ਰਾਪਤ ਕੀਤਾ। ਨੱਬੇ ਪਰਸੈਂਟ ਤੋਂ ਉੱਤੇ ਸੱਤ ਬੱਚਿਆਂ ਨੇ ਨੰਬਰ ਲਏ ਔਰ ਟੋਟਲ ਸਾਡੇ ਕੋਲ ਇਕਾਸੀ ਸਟੂਡੈਂਟ ਸੀ ਜਿਹੜੇ ਅਪੀਅਰ ਹੋਏ। ਮੈਂ ਇਹਨਾਂ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਔਰ ਆਪਣੀ ਬਹੁਤ ਪਿਆਰੀ ਟੀਮ ਹੈ ਜਿਹੜੀ ਮੇਰੀ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਆਪਣੀ ਮੈਨੇਜਮੈਂਟ ਦਾ ਸਪੈਸ਼ਲੀ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀ ਛਤਰ ਛਾਇਆ 'ਚ ਅਸੀਂ ਇਹ ਵਾਲਾ ਅਸੀਂ ਮੌਕਾ ਅੱਜ ਦੇਖ ਸਕੇ ਹਾਂ। Thank you very much.
S D ਪੁੱਤਰੀ ਪਾਠਸ਼ਾਲਾ ਹਦੀਆਬਾਦ ਸੀਨੀਅਰ ਸੈਕੰਡਰੀ ਸਕੂਲ ਦੇ ਬਾਰ੍ਹਵੀਂ ਦੇ ਨਤੀਜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜੋ ਲਏ ਗਏ ਸਨ, ਉਹਦਾ ਰਿਜ਼ਲਟ ਅੱਜ ਆਇਆ ਹੈ। ਇਸ ਦੇ ਵਿੱਚ ਸਾਡੇ ਇਕਿਆਸੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ, ਜਿਹੜੇ ਕਿ ਸਾਰੇ ਦੇ ਸਾਰੇ ਪਾਸ ਹੋ ਗਏ। ਸੌ ਪਰਸੈਂਟ ਰਿਜ਼ਲਟ ਹੈ ਕਿ ਬੱਚੇ ਬਹੁਤ ਮਿਹਨਤ ਕਰਕੇ ਇੰਨੇ ਹਾਈ ਲੈਵਲ ਦੇ ਮਾਰਕਸ ਲੈ ਕੇ ਸਾਡੇ ਸਕੂਲ ਦਾ ਨਾਮ ਰੌਸ਼ਨ ਕਰ ਰਹੇ ਹਨ। ਇਹਦੇ ਵਿੱਚ ਤਕਰੀਬਨ ਅ, ਸਾਡੇ ਅ, ਸੈਂਤੀ ਬੱਚਿਆਂ ਨੇ ਅੱਸੀ ਪਰਸੈਂਟ ਦਾ ਅ, ਤੋਂ ਉੱਪਰ ਨੰਬਰ ਲਏ ਹਨ ਅਤੇ ਸਪੈਸ਼ਲੀ ਨੱਬੇ ਪਰਸੈਂਟ ਤੋਂ ਉੱਪਰ ਸਾਡੀਆਂ ਸੱਤ ਬੇਟੀਆਂ ਹਨ, ਜਿਨ੍ਹਾਂ ਨੇ ਕਿ ਨੱਬੇ ਪਰਸੈਂਟ ਤੋਂ ਵੀ ਵੱਧ ਨੰਬਰ ਲਏ ਹਨ। ਮੈਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਪਰਮਾਤਮਾ ਆਉਣ ਵਾਲੀ ਇਹਨਾਂ ਦੀ ਲਾਈਫ ਹੋਰ ਵੀ ਸੋਹਣੀ, ਸੁਚੱਜੀ ਤੇ ਵਧੀਆ ਹੋਵੇ। ਧੰਨਵਾਦ।
ਉਧਰ ਵਧੀਆ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਨੇ ਵੀ ਆਪਣੀ ਇਸ ਉਪਲਬਧੀ ਲਈ ਸਕੂਲ ਪ੍ਰਬੰਧਕਾਂ, ਪ੍ਰਿੰਸੀਪਲ ਅਤੇ ਮਿਹਨਤੀ ਸਟਾਫ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਮੁਕਾਮ ਹਾਸਲ ਹੋਇਆ ਹੈ। ਉਨ੍ਹਾਂ ਕਿਹਾ ਕਿ ਉਹ ਭਵਿੱਖ ਵਿੱਚ ਹੋਰ ਮਿਹਨਤ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨਗੇ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਭਾਰਤੀ ਆ। ਸਾਡੇ ਸਕੂਲ ਦਾ ਕੱਲ੍ਹ ਰਿਜ਼ਲਟ ਆਇਆ ਤੇ ਮੈਂ ਇਹਦੇ ਵਿੱਚ ਸਤਾਸੀ ਪੁਆਇੰਟ ਚਾਰ ਪਰਸੈਂਟ ਮਾਰਕਸ ਸਕੋਰ ਕੀਤੇ ਆ ਤੇ ਮੈਂ ਆਪਣੇ ਸਕੂਲ ਤੇ ਆਪਣੇ ਪੇਰੈਂਟਸ the thank you ਕਰਦੀ ਹਾਂ। ਉਹਨਾਂ ਨੇ ਸਾਡਾ ਬਹੁਤ ਬਹੁਤ ਸਪੋਰਟ ਕੀਤਾ। Thank you.
ਮੈਂ S D ਪੁਤਰੀ ਪਾਠਸ਼ਾਲਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹਾਂ। ਕੱਲ੍ਹ ਸਾਡੇ ਸਕੂਲ ਦਾ ਰਿਜ਼ਲਟ ਆਇਆ, ਜਿਹਦੇ ਵਿੱਚ ਮੈਂ ninety three point eight percentage score ਕੀਤੀ ਅਤੇ ਇਹਦਾ ਸਾਰਾ ਕ੍ਰੈਡਿਟ ਮੈਂ ਆਪਣੇ ਟੀਚਰਸ ਅਤੇ ਪੇਰੈਂਟਸ ਨੂੰ ਦੇਣਾ ਚਾਹੁੰਦੀ ਹਾਂ। Thank you.